ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਾਬਾ ਨਾਨਕਸਰ ਕਲੇਰ ਤੇ ਅੱਜ ਆਪਾਂ ਆਪਣੇ YouTube channel Pride TV ਤੇ ਗੱਲ ਕਰਾਂਗੇ ਜੀ Ronaldo ਤੇ Messi ਬਾਰੇ। ਦੋਨੇ ਫੁੱਟਬਾਲ ਦੇ ਵਿੱਚ ਮਹਾਨ ਖਿਡਾਰੀ ਹਨ ਅਤੇ ਸਭ ਤੋਂ ਜ਼ਿਆਦਾ ਇਸ ਟਾਈਮ ਪ੍ਰਸਿੱਧ ਖਿਡਾਰੀ ਵੀ ਹਨ। ਇਹਨਾਂ ਨੇ ਦੁਨੀਆ ਨੂੰ, ਯਾਨੀ ਕਿ ਇੱਕ ਦੁਨੀਆ ਦੇ ਜਾਦੂਗਰ ਦੇ ਰੂਪ ਦੇ ਵਿੱਚ ਇਹ ਉਤਰੇ ਫੁੱਟਬਾਲ ਦੇ ਵਿੱਚ, ਔਰ ਇਹਨਾਂ ਦਾ ਨਾਮ ਆ ਜਿਹੜਾ ਹਮੇਸ਼ਾ ਰਹਿੰਦੀ ਦੁਨੀਆ ਤੱਕ ਉਹ ਇਸੇ ਹੀ ਮਾਣ ਸਤਿਕਾਰ ਨਾਲ ਜਿਹੜਾ ਉਹ ਲਿਆ ਜਾਊਗਾ। ਕਿਉਂਕਿ ਜੇ ਫੁੱਟਬਾਲ ਦੇ ਵਿੱਚ ਗੱਲ ਕਰਦੇ ਹਾਂ ਤਾਂ ਇਹਨਾਂ ਤੋਂ ਮੁਕਾਬਲੇ ਦੇ ਵਿੱਚ ਕੋਈ ਵੀ ਖਿਡਾਰੀ ਨਹੀਂ ਪਹੁੰਚਿਆ। ਤੇ ਜੇ ਆਪਾਂ ਇਹਨਾਂ ਦੇ ਦੇਸ਼ ਦੀ ਨੈਸ਼ਨੈਲਿਟੀ ਦੀ ਗੱਲ ਕਰਦੇ ਹਾਂ ਤਾਂ Ronaldo ਪੁਰਤਗਾਲ ਤੇ Messi ਅਰਜਨਟੀਨਾ ਵੱਲੋਂ ਖੇਡ ਰਿਹਾ। ਜੇ ਟੋਟਲ ਮੈਚਾਂ ਦੀ ਗੱਲ ਕਰਦੇ ਹਾਂ ਤਾਂ Ronaldo ਨੇ 1228 ਤੇ Messi ਨੇ 1078 ਜਿਹੜੇ ਮੈਚ ਆ ਉਹ ਖੇਡੇ ਆ। ਤੇ Ronaldo ਨੇ ਜਿਹੜੇ ਟੋਟਲ ਗੋਲ ਕੀਤੇ ਹੁਣ ਤੱਕ ਉਹ ਕੀਤੇ ਜੀ 895 ਤੇ Messi ਨੇ ਗੋਲ ਕੀਤੇ ਆ 837। ਤੇ ਜੇ ਟੋਟਲ ਬਾਲਨ ਡੋਰ ਦੀ ਗੱਲ ਕਰਦੇ ਹਾਂ ਤਾਂ Ronaldo ਪੰਜ ਵਾਰ ਜਿੱਤ ਚੁੱਕੇ ਹਨ ਤੇ Messi ਅੱਠ ਵਾਰ ਇਹ ਅਵਾਰਡ ਜਿੱਤ ਚੁੱਕੇ ਆ। ਟੋਟਲ ਗੋਲਡਨ ਬੂਟ Ronaldo ਚਾਰ ਵਾਰ ਅਤੇ Messi ਛੇ ਵਾਰ ਜਿੱਤ ਚੁੱਕੇ ਆ। ਤੇ ਜੇ ਟੋਟਲ ਟਰਾਫੀਆਂ ਦੀ ਗੱਲ ਕਰਦੇ ਹਾਂ ਤਾਂ Ronaldo ਹੁਣ ਤੱਕ 34 ਟਰਾਫੀਆਂ ਅਤੇ Messi 44 ਟਰਾਫੀਆਂ ਜਿਹੜੀਆਂ ਜਿੱਤ ਚੁੱਕੇ ਆ। ਤੇ ਜੇ ਗੱਲ ਕਰੀਏ ਵਰਲਡ ਕੱਪ ਦੀ ਤਾਂ ਵਰਲਡ ਕੱਪ ਹਜੇ ਤੱਕ Ronaldo ਦੇ ਹਿੱਸੇ ਨਹੀਂ ਆਇਆ ਤੇ Messi ਇੱਕ ਵਾਰ ਜਿੱਤ ਚੁੱਕੇ ਆ। ਤੇ ਕਰੰਟ ਕਲੱਬ Ronaldo ਦੀ ਅਲ ਨਸਰ ਤੇ Messi ਦੀ ਇੰਟਰ ਮਿਆਮੀ। ਤੇ ਜੇ ਗੱਲ ਕਰਦੇ ਯੈਲੋ ਕਾਰਡ ਦੀ ਤਾਂ Ronaldo ਨੂੰ 120 ਵਾਰ ਯੈਲੋ ਕਾਰਡ ਮਿਲਿਆ, ਜਦ ਕਿ Messi ਨੂੰ 104 ਵਾਰ। ਤੇ ਰੈੱਡ ਕਾਰਡ ਦੀ ਗੱਲ ਕਰਦੇ ਹਾਂ ਆਪਾਂ, Ronaldo ਹੁਣ ਤੱਕ 12 ਕਾਰਡ ਅਤੇ Messi ਨੂੰ ਪੰਜ ਰੈੱਡ ਕਾਰਡ ਆ ਜਿਹੜੇ ਹੋਏ ਆ। ਜੇ ਇਹਨਾਂ ਦੀਆਂ ਟੋਟਲ ਕਾਰਾਂ ਦੀ ਗੱਲ ਕਰਦੇ ਹਾਂ ਤਾਂ Ronaldo ਕੋਲ 20 ਕਾਰਾਂ ਤੇ Messi ਕੋਲ 15 ਕਾਰਾਂ ਹਨ। ਤੇ ਜੇ ਟੋਟਲ ਪ੍ਰਾਈਵੇਟ ਜੈਟ ਦੀ ਗੱਲ ਕਰਾਂਗੇ ਤਾਂ ਦੋਸਤੋ, Ronaldo ਕੋਲ ਦੋ ਤੇ Messi ਕੋਲ ਇੱਕ ਪ੍ਰਾਈਵੇਟ ਜੈਟ ਹੈ। ਤੇ ਜੇ ਫੇਸਬੁੱਕ ਫੋਲੋਅਰਸ ਦੀ ਗੱਲ ਕਰਦੇ ਹਾਂ ਤਾਂ 170 ਮਿਲੀਅਨ Ronaldo ਦੇ ਫੈਨ ਤੇ 116 ਮਿਲੀਅਨ ਹੈਗੇ Messi ਦੇ ਫੋਲੋਅਰਸ। ਇੰਸਟਾਗ੍ਰਾਮ ਤੇ ਗੱਲ ਕਰਦੇ ਹਾਂ ਤਾਂ 613 ਮਿਲੀਅਨਸ Ronaldo ਦੇ ਤੇ 503 ਮਿਲੀਅਨਸ Messi ਦੇ ਕੋਲ ਹਨ। ਤੇ ਜੇ ਇਹਨਾਂ ਦੀ ਕੁੱਲ ਜਾਇਦਾਦ ਦੀ ਗੱਲ ਕਰਦੇ ਹਾਂ ਤਾਂ 500 ਮਿਲੀਅਨ ਡਾਲਰ ਦੀ ਜਾਇਦਾਦ Ronaldo ਦੀ ਤੇ 600 ਮਿਲੀਅਨ ਡਾਲਰ ਦੀ ਜਿਹੜੀ ਜਾਇਦਾਦ ਆ ਉਹ Messi ਕੋਲ ਆ। ਤੇ ਜੇ ਇਹਨਾਂ ਦੀ ਰਨਿੰਗ ਏਜ ਦੀ ਗੱਲ ਕਰਦੇ ਹਾਂ ਤੇ 1 ਸਾਲ ਦਾ ਫਰਕ ਆ, 39 ਦੇ ਹਨ Ronaldo ਤੇ 38 ਦੇ ਹਨ Messi. ਤੇ ਇਹਨਾਂ ਦੇ ਜਿਹੜੇ ਹੋਮ ਟਾਊਨ ਆ ਉਹ ਹੈਗੇ ਫੁੰਚਲ ਪੁਰਤਗਾਲ ਦੇ ਵਿੱਚ Ronaldo ਦਾ ਅਤੇ ਰੋਸੇਰੀਓ ਅਰਜਨਟੀਨਾ ਦੇ ਵਿੱਚ। ਜੇ ਫੁੱਟਬਾਲ ਦੇ ਜਗਤ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਦੋਨਾਂ ਖਿਡਾਰੀਆਂ ਦਾ ਜਿਹੜਾ ਮੁਕਾਬਲਾ ਉਹ ਕਰਨਾ ਨਾਮੁਮਕਿਨ ਆ। ਤੇ ਉਮੀਦ ਕਰਦੇ ਹਾਂ ਦੋਸਤੋ, ਤੁਹਾਨੂੰ ਇਹ ਸਾਡੀ ਜਾਣਕਾਰੀ ਹੈ ਜਿਹੜੀ ਇਹ ਵਧੀਆ ਲੱਗੀ ਹੋਊਗੀ ਤੇ ਤੁਸੀਂ ਇਸ ਨੂੰ ਲਾਈਕ, ਕਮੈਂਟਸ ਅਤੇ ਸ਼ੇਅਰ ਜ਼ਰੂਰ ਕਰੋਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।